ਅਗਰ ਇਸ ਟਾਈਮ ਦੇ ਉੱਪਰ ਦੇਖਿਆ ਜਾਵੇ ਨਾ, ਸਾਈਪ੍ਰਸ ਦੀ ਹਾਲਤ ਬਹੁਤ ਹੀ ਜ਼ਿਆਦਾ ਨਾਜ਼ੁਕ ਮੋੜ ਤੇ ਆ। ਕੀ ਵਜ੍ਹਾ ਇਮੀਗ੍ਰੈਂਟਸ ਨੂੰ ਲੈ ਕੇ ਕਿਉਂ ਇੰਨੀਆਂ ਸਖਤੀਆਂ ਹੋ ਰਹੀਆਂ, ਕਿਉਂ ਉੱਥੇ ਲੋਕ ਹੁਣ ਰੇਸਿਸਟ ਹੋ ਰਹੇ ਆ, ਜਦਕਿ ਸਾਈਪ੍ਰਸ ਇੰਨੀ ਕੁ ਇੱਕ ਵਧੀਆ ਕੰਟਰੀ ਹੁੰਦੀ ਸੀ, ਕਿੰਨੇ ਘਰਾਂ ਦੇ ਜਵਾਕਾਂ ਨੂੰ ਸਾਂਭਿਆ, ਕਿੰਨਿਆਂ ਦਾ ਫਿਊਚਰ ਬਰਾਈਟ ਕੀਤਾ ਸਾਈਪ੍ਰਸ ਨੇ। ਜਿਹੜੇ ਲੋਕ ਲੱਖਾਂ ਹੀ ਰੁਪਈਆ ਲਾ ਕੇ ਵੱਡੀਆਂ ਡਿਵੈਲਪ ਕੰਟਰੀਆਂ 'ਚ ਨਹੀਂ ਜਾ ਸਕਦੇ ਸੀ, ਜਿੱਦਾਂ ਆਸਟ੍ਰੇਲੀਆ, ਕੈਨੇਡਾ, ਅਮਰੀਕਾ ਦੇ, ਉਹਨਾਂ ਦੇ ਸੁਪਨੇ ਪੂਰੇ ਕੀਤੇ ਆ ਸਾਈਪ੍ਰਸ ਨੇ। ਜੀ ਹਾਂਜੀ, ਬਹੁਤ ਲੋਕ ਸਾਈਪ੍ਰਸ ਆਏ, ਸਟੱਡੀ ਕੀਤੀ, ਕੋਈ ਵਰਕ ਵੀਜ਼ੇ ਤੇ ਆਇਆ, ਫਿਰ ਇੱਥੋਂ ਮੂਵ ਹੋਏ ਹੋਰ ਡਿਵੈਲਪ ਕੰਟਰੀਆਂ 'ਚ। ਬਹੁਤ ਇਸ ਤਰ੍ਹਾਂ ਦੇ ਲੋਕ ਆ ਜਿਨ੍ਹਾਂ ਨੇ ਆਪਣਾ ਫਿਊਚਰ ਸਾਈਪ੍ਰਸ ਦੇ ਵਿੱਚ ਹੀ ਰਹਿ ਕੇ ਬਣਾਇਆ। ਪਰ ਇਸ ਟਾਈਮ ਦੇ ਉੱਪਰ ਇੰਨੇ ਕੁ ਜ਼ਿਆਦਾ ਹਾਲਾਤ ਖਰਾਬ ਕੀਤੇ ਹੋਏ ਆ ਸਾਈਪ੍ਰਸ ਦੇ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਸੋ ਤੁਹਾਡੇ ਲਈ ਇਹ ਵੀਡੀਓ ਜਾਣਨੀ ਆ, ਦੇਖਣੀ ਬਹੁਤ ਜ਼ਿਆਦਾ ਜ਼ਰੂਰੀ ਆ, ਜਿਹੜੇ ਆਉਣਾ ਚਾਹੁੰਦੇ ਆ ਜਾਂ ਜਿਹੜੇ ਉੱਥੇ ਰਹਿ ਰਹੇ ਆ, ਖਾਸ ਕਰਕੇ ਉਹਨਾਂ ਲਈ। ਔਰ ਤੁਸੀਂ ਆਪਣੀ ਜ਼ਰੂਰ ਇਹਦੇ ਬਾਰੇ ਰਾਏ ਜ਼ਰੂਰ ਦੱਸਣੀ ਆ ਕਿ ਕੀ ਹੋ ਰਿਹਾ। ਮੈਨੂੰ ਪਤਾ ਹੈ ਇਸ ਵੀਡੀਓ ਦੇ ਲਈ ਬਹੁਤ ਲੋਕ ਹੱਕ 'ਚ ਹੋਣਗੇ, ਬਹੁਤ ਲੋਕ ਇਸ ਦੇ ਨਾਲ ਐਗਰੀ ਵੀ ਨਹੀਂ ਹੋਣਗੇ, ਪਰ ਇਹ ਸੱਚ ਆ, ਇੱਕ ਕੌੜਾ ਸੱਚ ਆ ਕਿ ਆਪਣੇ ਹੀ ਪੰਜਾਬੀਆਂ ਨੇ ਗੰਦ ਪਾ ਕੇ ਰੱਖਿਆ ਹੋਇਆ ਸਾਈਪ੍ਰਸ ਦੇ ਵਿੱਚ। ਇਹਦੇ ਵਿੱਚ ਮੈਂ ਕੋਈ ਵੀ ਝਿਜਕ ਨਹੀਂ ਮੰਨੂਗਾ ਇਹ ਗੱਲ ਕਹਿਣ ਦੇ ਵਿੱਚ ਕਿ ਵਾਕਈ ਹੀ ਜੋ ਫੈਸਿਲਿਟੀ ਪਹਿਲਾਂ ਮਿਲਦੀ ਸੀ ਉਹ ਹੁਣ ਨਹੀਂ ਆ, ਕਿਉਂਕਿ ਆਪਣੇ ਹੀ ਲੋਕਾਂ ਨੇ ਉਹ ਰਸਤਾ ਬੰਦ ਕੀਤਾ। ਜੀ ਹਾਂਜੀ, ਇਹ ਖਬਰ ਆ ਰਹੀ ਹੈ, ਬਹੁਤ ਭਰਾਵਾਂ ਨੇ ਮੈਸੇਜ ਕੀਤੇ ਆ ਕਿ ਇਸ ਤਰ੍ਹਾਂ ਹੋ ਰਿਹਾ ਜੀ। ਤੁਹਾਨੂੰ ਪਤਾ ਕਿ ਨਿਸ਼ੂ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤ ਆਏ ਦਿਨ ਜਾਂਦੀ ਆ, ਸੰਡੇ ਦੇ ਸੰਡੇ ਛੁੱਟੀ ਵਾਲਾ ਦਿਨ ਹੁੰਦਾ, ਸਟੂਡੈਂਟ ਵੀ ਬਹੁਤ ਹੁੰਦੇ ਆ, ਵਰਕ ਵੀਜ਼ੇ ਵਾਲੇ ਵੀ ਹੁੰਦੇ ਆ, ਤਕਰੀਬਨ ਸਾਰਿਆਂ ਦੀ ਛੁੱਟੀ ਹੁੰਦੀ ਆ। ਬੱਸ ਸੇਵਾ ਵੀ ਉੱਥੇ ਲੱਗੀ ਹੁੰਦੀ ਆ, ਬੱਸਾਂ ਵੀ ਚੱਲਦੀਆਂ, ਲੋਕ ਗੱਡੀਆਂ 'ਚ ਵੀ ਜਾਂਦੇ ਆ, ਸਾਰਾ ਕੁਝ ਕਰਦੇ ਆ। ਪਰ ਉੱਥੋਂ ਜਿਹੜੀ ਬੱਸ ਚੱਲਦੀ ਆ, ਤੁਹਾਨੂੰ ਪਤਾ ਹੈ ਕਿ ਉਹਦੇ ਵਿੱਚ ਹੁੱਲੜਬਾਜ਼ੀ ਕੀਤੀ ਆ ਆਪਣੇ ਪੰਜਾਬੀਆਂ ਨੇ। ਜੀ ਹਾਂਜੀ, ਉਹਦੀ ਵਜ੍ਹਾ ਤੋਂ ਬਹੁਤ ਜ਼ਿਆਦਾ ਸਖਤੀ ਹੋਈ ਆ, ਚੈਕਿੰਗ ਹੋ ਰਹੀ ਹੈ ਹੁਣ ਗੁਰਦੁਆਰਾ ਸਾਹਿਬ ਦੇ ਰੋਡ ਦੇ ਉੱਤੇ, ਤੇ ਇੱਕ ਮੁੰਡੇ ਨੂੰ ਵੀ ਚੁੱਕਿਆ ਗਿਆ ਤੇ ਉਹਦੇ ਬਾਰੇ ਆਪਾਂ ਗੱਲ ਕਰਦੇ ਆ। ਪਹਿਲਾਂ ਤਾਂ ਇਹ ਜਿਹੜੇ ਲਫੰਡਰਬਾਜ਼ੀ ਕਰਦੇ ਆ ਬੱਸਾਂ ਦੇ ਵਿੱਚ, ਜੈਕਾਰੇ ਲਾਉਂਦੇ ਸੀਗੇ, ਜਿਹਦੀ ਵਜ੍ਹਾ ਤੋਂ ਬੱਸ ਡਰਾਈਵਰ ਇੰਨਾ ਕੁ ਜ਼ਿਆਦਾ ਦੁਖੀ ਹੋ ਗਿਆ ਸੀ ਕਿ ਉਹਨੇ ਪੁਲਿਸ ਨੂੰ ਇਤਲਾਹ ਕੀਤੀ ਹੈ ਕਿ ਇਸ ਤਰ੍ਹਾਂ ਜਾ ਕੇ ਹੁੱਲੜਬਾਜ਼ੀ ਹੋ ਰਹੀ ਹੈ। ਤੁਸੀਂ ਤਾਂ ਨਿਕਲ ਗਏ, ਤੁਸੀਂ ਤਾਂ ਕੋਈ ਕੁੜੀ ਤੁਹਾਡੇ ਨਾਲ ਹੋਏਗੀ, ਤੁਹਾਡੀ ਗਰਲਫ੍ਰੈਂਡ ਹੋਏਗੀ ਜਾਂ ਕਿਸੇ ਪਰ ਲਾਈਨ ਮਾਰਦੇ ਹੋਗੇ ਤੁਸੀਂ, ਤੁਹਾਨੂੰ ਕੰਮ ਕੀ ਹੈ, ਤੁਹਾਨੂੰ ਇਹੀ ਕੰਮ ਹੁੰਦਾ। ਔਰ ਤੁਸੀਂ ਉਸੇ ਦੀ ਚੱਲਦੇ ਚੱਲਦੇ ਹੁੱਲੜਬਾਜ਼ੀ ਇੰਨੀ ਕੀਤੀ ਔਰ ਬੱਸ ਦੇ ਵਿੱਚ ਇੰਨਾ ਜ਼ਿਆਦਾ ਰੌਲਾ ਰੱਪਾ ਪਾਇਆ। ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਆਏ ਸੀ, ਲੋਕ ਆਪਣੀ ਹਰ ਤਰ੍ਹਾਂ ਦੀ ਮਾਨਤਾ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦਾ ਤੇ ਇਹ ਇੱਕ ਘਰ ਐਦਾਂ ਦਾ ਜਿੱਥੇ ਆਪਾਂ ਨੂੰ ਸਭ ਕੁਝ ਮਿਲਦਾ, ਪਰ ਆਪਾਂ ਨੂੰ ਉਸੇ ਘਰ ਦੇ ਵਿੱਚ ਹੀ ਬਹਿ ਕੇ ਮੰਗਣਾ ਚਾਹੀਦਾ, ਕਿਉਂਕਿ ਉਹ ਆਪਣਾ ਦੇਸ਼ ਨਹੀਂ ਆ, ਆਪਾਂ ਕਿਸੇ ਹੋਰ ਦੇਸ਼ ਦੇ ਵਿੱਚ ਆਏ ਹੋਏ ਆ। ਸੋ ਗੁਰਦੁਆਰੇ ਸਾਹਿਬ ਦੇ ਵਿੱਚ ਬੈਠ ਕੇ ਤੁਸੀਂ ਜੋ ਕੁਝ ਕਰਨਾ, ਮੰਗਣਾ ਮੰਗੋ, ਤੁਹਾਨੂੰ ਰੱਬ ਤੁਹਾਡੀ ਸਾਰੀ ਕਬੂਲ ਕਰੂੰਗਾ ਜੋ ਜੋ ਤੋਂ ਅਸੀਂ ਮੰਗਦੇ ਹੋ। ਤੁਹਾਨੂੰ ਪਤਾ ਹੀ ਰਹਿਤ ਮਰਿਆਦਾ ਦੇ ਵਿੱਚ ਰਹਿ ਕੇ ਸਾਰਾ ਕੁਝ ਕਰੋ, ਰੱਬ ਸਾਰਾ ਕੁਝ ਸੁਣਦਾ। ਪਰ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਹੁੱਲੜਬਾਜ਼ੀ ਬੱਸਾਂ ਤੱਕ ਲੈ ਜਾਓ, ਜਿਹੜੇ ਕਿ ਗੋਰਿਆਂ ਨੂੰ ਪਤਾ ਹੀ ਨਹੀਂ ਕੁਝ ਵੀ ਤੁਹਾਡੇ ਇਸ ਕਲਚਰ ਦਾ ਜਾਂ ਤੁਹਾਡੇ ਇਸ ਧਰਮ ਦਾ।
ਸੋ ਤੁਸੀਂ ਬੱਸਾਂ ਦੇ ਵਿੱਚ ਨਾਅਰੇਬਾਜ਼ੀ ਕੀਤੀ ਆ, ਬੋਲੇ ਸੋ ਨਿਹਾਲ ਦੇ ਜੈਕਾਰੇ ਲਾਏ ਆ, ਜਿਹਦੇ ਕਰਕੇ ਬੱਸ ਡਰਾਈਵਰ ਇੰਨਾ ਕੁ ਦੁਖੀ ਹੋ ਗਿਆ ਸੀ, ਉਹਨੇ ਪੁਲਿਸ ਨੂੰ ਇਤਲਾਹ ਕੀਤੀ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਪੰਜਾਬੀਆਂ ਦਾ, ਭਾਰਤੀਆਂ ਦਾ ਐਦਾਂ ਕਰਕੇ ਗੁਰਦੁਆਰਾ ਸਾਹਿਬ ਆ, ਉੱਥੋਂ ਲੋਕੀ ਆਉਂਦੇ ਤੇ ਹੁੱਲੜਬਾਜ਼ੀ ਕਰਦੇ ਆ। ਉਸੇ ਦੇ ਤਹਿਤ ਪੁਲਿਸ ਆਈ, ਉੱਥੇ ਨਾਕਾ ਲਾਇਆ ਪੁਲਿਸ ਨੇ। ਇੱਕ ਭਰਾ ਵਿਚਾਰਾ ਫੈਕਟਰੀ ਚੋਂ ਆ ਰਿਹਾ ਸੀ, ਛੁੱਟੀ ਕਰਕੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਚੱਲਾ ਸੀ, ਉਹਨੂੰ ਚੱਕ ਲਿਆ। ਉਸ ਭਰਾ ਦੀ ਅਜ਼ੀਲ ਕੀਤੀ ਹੋਈ ਸੀ। ਔਰ ਤੁਹਾਨੂੰ ਪਤਾ ਹੀ ਆ ਕਿ ਹੁਣ ਕਿੰਨੀ ਸਖਤੀ ਹੋਈ ਹੋਈ ਆ, ਉਹ ਵੀ ਆਪਣੀ ਆਪਣੀ ਹੀ ਦੇਣ ਆ। ਅਜ਼ੀਲ ਵਾਲਾ ਬਾਈ ਵੀਰ ਸੀ, ਸੋ ਉਹਨੂੰ ਚੱਕ ਲਿਆ ਤੇ ਅਜ਼ੀਲ ਉਹਦੀ ਅਪੀਲ ਖਤਮ ਹੋਈ ਹੋਈ ਸੀਗੀ, ਸੋ ਉਹਨੂੰ ਹੁਣ ਚੱਕ ਲਿਆ, ਡਿਪੋਰਟ ਕੀਤਾ ਜਾਏਗਾ। ਤੇ ਉਸ ਦੇ ਪਰਿਵਾਰ ਨੂੰ ਤੇ ਉਸ ਵੀਰ ਨੂੰ ਪੁੱਛੋ ਕੀ ਉਸ ਦੇ ਉੱਪਰ ਬੀਤ ਰਹੀ ਹੋਗੀ, ਕਿੰਨਾ ਉਹਦਾ ਘਰ ਦਾ ਪਿੱਛੇ ਖਰਚਾ ਚਲਾਉਂਦੇ ਹੋਣਗੇ ਜਾਂ ਉਹਦੇ ਘਰਦਿਆਂ ਦਾ ਵਿਚਾਰਿਆਂ ਦਾ ਕੀ ਹਾਲਾਤ ਹੋਣਗੇ, ਕਿ ਉਸ ਦਾ ਇੱਕੋ ਇੱਕ ਕੀ ਪਤਾ ਪੁੱਤ ਹੋਵੇ, ਕਿਆ ਪਤਾ ਕਿੱਥੋਂ ਉਹਨਾਂ ਨੂੰ ਇਨਕਮ ਇਸੇ ਤੋਂ ਹੁੰਦੀ ਹੋਵੇ, ਔਰ ਸਾਰੀ ਦਾ ਸਾਰਾ ਇਨਕਮ ਦਾ ਸੋਰਸ ਉਹਨਾਂ ਦਾ ਟੁੱਟ ਗਿਆ। ਇੱਕ ਤਰ੍ਹਾਂ ਦਾ ਕਹਿ ਸਕੀਏ ਕਿ ਆਪਣਾ ਪੂਰਾ ਘਰ ਹਿੱਲ ਜਾਂਦਾ ਜਦੋਂ ਕਿਸੇ ਦੀ ਇਨਕਮ ਆਉਣੀ ਇੱਕਦਮ ਬੰਦ ਹੋ ਜਾਵੇ, ਔਰ ਦੂਜਾ ਡਿਪੋਰਟ ਕੀਤਾ ਜਾਣਾ, ਉਹ ਅਲੱਗ ਤੋਂ ਕੀਤਾ ਜਾਣਾ। ਤੁਹਾਡੀ ਹੁੱਲੜਬਾਜ਼ੀ ਤੁਸੀਂ ਨਾ ਕਰਦੇ ਉਸ ਦਿਨ ਹੁੱਲੜਬਾਜ਼ੀ, ਨਾ ਡਰਾਈਵਰ ਪੁਲਿਸ ਨੂੰ ਰਿਪੋਰਟ ਕਰਦਾ ਤੁਹਾਡੀ, ਨਾ ਉੱਥੇ ਪੁਲਿਸ ਉਸ ਰੋਡ ਦੇ ਉੱਪਰ ਚੈਕਿੰਗ ਕਰਦੀ, ਨਾ ਵਿਚਾਰਾ ਉਹ ਫੜ ਹੁੰਦਾ। ਤੇ ਇਹ ਵਾਕਈ ਹੀ ਇਹ ਹਾਲਾਤ ਨੇ ਸਾਈਪ੍ਰੈਸ ਦੇ। ਬਹੁਤ ਲੋਕ ਇਹਦੇ ਨਾਲ ਐਗਰੀ ਵੀ ਹੋਣਗੇ, ਬਹੁਤ ਲੋਕ ਵੀ ਇਹ ਕਹਿਣਗੇ ਕਿ ਨਹੀਂ ਜੀ ਇਦਾਂ ਨਹੀਂ ਕੁਝ ਹੁੰਦਾ, ਇਹ ਆ ਉਹ ਆ, ਤੁਸੀਂ ਜਾਣਬੁੱਝ ਕੇ ਕਰ, ਪਰ ਇਹ ਗੱਲ ਸੱਚੀ ਆ। ਬੇਸ਼ੱਕ ਬਹੁਤ ਤੁਹਾਡੇ ਕੋਲ ਸਟੇਟਸ ਹੋਏਗਾ, ਤੁਸੀਂ ਸਟੂਡੈਂਟ ਆ, ਤੁਸੀਂ ਨਵੇਂ ਨਵੇਂ ਆਏ ਆ, ਤੁਹਾਡੇ ਕੋਲ ਸਾਰਾ ਕੁਝ ਆ, ਪਰ ਬੰਦੇ ਬਹੁਤ ਇੱਥੇ ਰਹਿ ਰਹੇ ਆ 8-9 ਸਾਲ ਤੋਂ, ਕੋਈ 10 ਸਾਲ ਤੋਂ ਰਹਿ ਰਿਹਾ, ਉਹਨਾਂ ਨੂੰ ਸਾਰਾ ਕੁਝ ਪਤਾ ਹੈ। ਪਰ ਜਿਹੜੀ ਨਵੀਂ ਮੰਡੀਰ ਆਈ ਉਹਨਾਂ ਨੂੰ ਕੁਝ ਵੀ ਨਹੀਂ ਪਤਾ ਕਿ ਇੱਥੇ ਦਾ ਕੀ ਸੀਨ ਆ, ਕਿੱਥੇ ਦਾ ਨਹੀਂ। ਇੱਥੇ ਬਹੁਤ ਲੋਕ ਉਹ ਆ ਜਿਨ੍ਹਾਂ ਨੇ ਅਸਾਈਲਮਾਂ ਲਿੱਤੀਆਂ ਸੀਗੀਆਂ, ਕੇਸ ਫੇਲ ਹੋ ਗਏ, ਵਿਚਾਰੇ ਲੁਕ ਛੁਪ ਕੇ ਰਹਿ ਰਹੇ ਆ ਔਰ ਕੰਮ ਕਰ ਰਹੇ ਆ, ਜਿਨ੍ਹਾਂ ਦਾ ਖਰਚਾ ਉਹਨਾਂ ਦੇ ਸਿਰ ਤੋਂ ਹੀ ਚੱਲਦਾ ਪਿਆ, ਉਹਨਾਂ ਦੇ ਘਰ ਦਾ ਰੁਜ਼ਗਾਰ ਉਹੀ ਇੱਕ ਕਮਾਉਣ ਵਾਲੇ ਆ। ਅਗਰ ਤੁਹਾਡੀਆਂ ਇਹ ਹਰਕਤਾਂ ਨਹੀਂ ਰੁਕੀਆਂ ਤਾਂ ਤੁਹਾਨੂੰ ਪਤਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਰਿਆਂ ਨੂੰ ਗੁਰਦੁਆਰਾ ਜਾਣ ਤੋਂ ਪ੍ਰੋਬਲਮ ਆਏਗੀ, ਕੋਈ ਨਹੀਂ ਉੱਥੇ ਜਾ ਪਾਏਗਾ। ਜਿਹੜੇ ਪੇਪਰ ਵਾਲੇ ਆ ਉਹੀ ਜਾਣਗੇ, ਔਰ ਜਿਹੜੇ ਤੁਸੀਂ ਹੁੱਲੜਬਾਜ਼ੀ ਕਰਦੇ, ਤੁਸੀਂ ਅੱਜ ਕਿਸੇ ਕੁੜੀ ਦੇ ਪਿੱਛੇ ਲੱਗ ਕੇ ਚਲੇ ਗਏ, ਕੱਲ੍ਹ ਨੂੰ ਤੁਸੀਂ ਜਾਣਾ ਹੈ ਨਹੀਂ। ਸੋ ਇਹਦੇ ਪਿੱਛੇ ਇਹ ਨਾ ਹੋਵੇ ਕਿ ਸਾਡੀ ਸਿੱਖ ਸੰਗਤ ਨੂੰ ਕੋਈ ਪ੍ਰੋਬਲਮ ਆਵੇ। ਸੋ ਤੁਹਾਨੂੰ ਸਾਰਿਆਂ ਨੂੰ ਇਹਦੇ ਲਈ ਆਵਾਜ਼ ਉਠਾਉਣੀ ਚਾਹੀਦੀ ਹੈ, ਜਿਹੜੇ ਇਦਾਂ ਦੇ ਹੁੱਲੜਬਾਜ਼ੀ ਕਰਦੇ ਆ ਉਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਵੀ ਇਹ ਅਨਾਉਂਸਮੈਂਟਾਂ ਹੋਈਆਂ ਕਿ ਕਿਸੇ ਨੇ ਭਾਈ ਹੁੱਲੜਬਾਜ਼ੀ ਨਹੀਂ ਕਰਨੀ, ਪਰ ਕਿੱਥੇ ਸੁਣਦੇ ਆ ਆਪਣੇ। ਲੇਦਰਾ ਸਕੁਏਅਰ ਦੇ ਉੱਤੇ ਦੇਖ ਲਓ ਕਿੰਨੀ ਰੌਣਕਾਂ ਹੁੰਦੀਆਂ ਸੀਗੀਆਂ, ਕੀ ਹਾਲਾਤ ਬਣੇ ਆ ਉੱਥੇ, ਲੜਾਈਆਂ ਹੋਈਆਂ ਉੱਥੇ, ਦਾਰੂ ਪੀ ਕੇ ਆਪਣੇ ਮੁੰਡੇ ਘੁੰਮੇ, ਸਾਰਾ ਕੁਝ ਹੋਇਆ ਉੱਥੇ, ਸਾਰਾ ਕੁਝ ਬੰਦ ਕਰਤਾ। ਕਿੰਨੀ ਪੁਲਿਸ ਦੀ ਚੈਕਿੰਗ ਹੁੰਦੀ ਆ, ਜਿਹਦੇ ਕੋਲ ਪੇਪਰ ਹੁਣ ਉਹ ਵੀ ਵਿਚਾਰਾ ਡਰਦਾ ਨਹੀਂ ਉੱਥੇ ਜਾਂਦਾ, ਪਤਾ ਨਹੀਂ ਕੀ ਹੋ ਜਾਣਾ ਕੀ ਨਹੀਂ ਹੋ ਜਾਣਾ। ਕੀ ਹੋਇਆ ਅੱਜ ਤੋਂ 2018-19 ਦੇ ਵਿੱਚ ਲੋਕ ਇਦਾਂ ਦੇ ਸੀਗੇ, ਬਿਨਾਂ ਲਾਇਸੈਂਸ ਤੋਂ ਗੱਡੀਆਂ ਲਈ ਫਿਰਦੇ ਹੁੰਦੇ ਸੀ, ਕੋਈ ਨਹੀਂ ਸੀ ਪੁੱਛਦਾ ਹੁੰਦਾ, ਕੋਈ ਪਤਾ ਹੀ ਨਹੀਂ ਸੀ ਹੁੰਦਾ ਕੋਈ, ਕਿਉਂਕਿ ਇੰਨਾ ਕੋਈ ਅੱਤ ਕੋਈ ਚੱਕਦਾ ਹੀ ਨਹੀਂ ਸੀਗਾ। ਸਾਰੇ ਉੱਥੇ ਸਕੁਏਅਰ ਤੇ ਬੈਠੇ ਰਹਿੰਦੇ, ਕੋਈ ਕੁਝ ਨਹੀਂ ਸੀ ਪੁੱਛਦਾ ਹੁੰਦਾ ਕਿਸੇ ਨੂੰ। ਆਪਣੇ ਲੋਕਾਂ ਨੇ ਅੱਤ ਚੱਕਣੀ ਸਟਾਰਟ ਕੀਤੀ, ਉਸ ਤੋਂ ਬਾਅਦ ਸਖਤੀ ਵੱਧਦੀ ਗਈ, ਵੱਧਦੀ ਗਈ। ਅੱਜ ਹਾਲਤ ਦੇਖ ਲਓ, ਪੀਕ ਤੇ ਹੋਈ ਪਈ ਹੈ ਸਖਤਾਈ ਇਸ ਟਾਈਮ ਦੇ ਉੱਪਰ। ਔਰ ਆਪਣੇ ਹੀ ਲੋਕਾਂ ਨੇ ਅਸਾਈਲਮ ਮਿਲਦੀ ਸੀ, ਕੋਈ ਪੁੱਛਦਾ ਹੀ ਨਹੀਂ ਸੀ ਹੁੰਦਾ, 2-2 ਸਾਲ, 3-3 ਸਾਲ ਅਸਾਈਲਮ ਲਿੱਤੀ ਹੋਈ ਆ, ਕੋਈ ਨਹੀਂ ਸੀ ਪੁੱਛਦਾ ਹੁੰਦਾ ਕੀ ਸੀਨ ਹੈ ਕੀ ਨਹੀਂ। ਪਰ ਜਦੋਂ ਸਾਰੇ ਸਟੂਡੈਂਟਾਂ ਨੇ ਹੀ ਅਸਾਈਲਮ ਅਪਲਾਈ ਕਰਤੀਆਂ, ਉੱਥੇ ਹਾਲਾਤ ਦੇਖ ਲਓ ਕੀ ਆ ਹੁਣ, ਚੱਕ ਚੱਕ ਕੇ ਡਿਪੋਰਟ ਕਰ ਰਹੇ ਆ ਜਣੇ ਖਣੇ ਨੂੰ। ਬਹੁਤ ਜ਼ਿਆਦਾ ਹਾਲਾਤ ਇਸ ਟਾਈਮ ਤੇ ਉੱਪਰ ਖਰਾਬ ਹੋਏ ਆ ਪੁਰਤਗਾਲ ਦੇ। ਔਰ ਉਹਦੇ ਵਿੱਚ ਮੈਂ ਕਹੂੰਗਾ ਕਿ ਆਪਣੀ ਹੀ ਗਲਤੀ ਆ, ਆਪਣੀਆਂ ਹੀ ਨਾਕਾਮੀਆਂ, ਜਿਹੜੀਆਂ ਆਪਾਂ ਨੇ ਗਲਤੀਆਂ ਕੀਤੀਆਂ, ਜਿਹਦੀ ਵਜ੍ਹਾ ਤੋਂ ਹੁਣ ਸਜ਼ਾ ਉਹ ਲੋਕਾਂ ਨੂੰ ਵੀ ਭੁਗਤਣੀ ਪੈ ਰਹੀ ਆ ਜਿਹੜੇ ਵਿਚਾਰੇ ਇੱਥੇ ਵਾਕਈ ਹੀ ਘਰ ਤੋਂ ਫਿਊਚਰ ਬਣਾਉਣ ਆਏ ਸੀਗੇ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ, ਕਿਸੇ ਹੁੱਲੜਬਾਜ਼ੀ ਦੇ ਵਿੱਚ ਸ਼ਾਮਲ ਨਹੀਂ, ਕੰਮ ਕੰਮ ਤੋਂ ਘਰ, ਕੰਮ ਤੋਂ ਘਰ, ਬਸ ਇਹਨਾਂ ਤੋਂ ਇਹੀ ਲਾਈਫ ਸੀਗੀ ਔਰ ਆਪਣੇ ਪਿੱਛੇ ਘਰ ਦਾ ਗੁਜ਼ਾਰਾ ਚਲਾਉਂਦੇ ਸੀਗੇ। ਤੁਸੀਂ ਉਹਨਾਂ ਦੇ ਰਾਹਾਂ ਦੇ ਅੱਗੇ ਵੀ ਕੰਡੇ ਵਿਛਾ ਰਹੇ ਆ। ਸੋ ਪਲੀਜ਼ ਪਲੀਜ਼ ਇਸ ਚੀਜ਼ ਨੂੰ ਸੀਰੀਅਸ ਲਓ। ਕੋਈ ਇੱਦਾਂ ਨਹੀਂ ਹੈਗਾ ਕਿ ਚਲੋ ਜੀ ਤੁਸੀਂ ਹੁੱਲੜਬਾਜ਼ੀ ਕਰਤੀ, ਚਲੋ ਹੋ ਗਿਆ, ਪਰ ਸਰਕਾਰਾਂ, ਪੁਲਿਸ ਬਹੁਤ ਜ਼ਿਆਦਾ ਸਖਤੀ ਕਰ ਰਹੀ ਹੈ ਤੇ ਇੱਕ ਰੇਸਿਸਟ ਜਿਹੜਾ ਹੋ ਰਿਹਾ ਉਹ ਸਾਰਾ ਕੁਝ ਫੈਲ ਰਿਹਾ। ਪਹਿਲਾਂ ਕਿੰਨਾ ਹੁੰਦਾ ਸੀਗਾ ਕਿ ਜਿਹੜੇ ਮਰਜ਼ੀ ਆਫਿਸ ਦੇ ਵਿੱਚ ਚਲੇ ਜਾਓ ਤੁਸੀਂ ਅੱਖਾਂ ਬੰਦ ਕਰਕੇ, ਸਾਰੇ ਵਧੀਆ ਡੀਲ ਕਰਦੇ ਸੀ, ਇੰਗਲਿਸ਼ ਬੋਲਦੇ ਸੀਗੇ, ਕੋਈ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ, ਤੁਹਾਡੇ ਫਾਰਮ ਤੱਕ ਖੁਦ ਭਰ ਦਿੱਤੇ ਜਾਂਦੇ ਸੀਗੇ। ਔਰ ਲਾਇਸੈਂਸ ਦੇਖ ਲਓ, ਯੂਰਪ ਦਾ ਮੈਨੂੰ ਨਹੀਂ ਲੱਗਦਾ ਹੋਣਾ ਕਿ ਇੰਨਾ ਸੌਖਾ ਈਜ਼ੀ ਟੈਸਟ ਕਿਤੇ ਵੀ ਹੁੰਦਾ ਹੋਵੇ ਕਿ ਜਿੰਨਾ ਕਿ ਸਾਈਪ੍ਰੈਸ ਦੇ ਵਿੱਚ ਹੁੰਦਾ। ਹਰ ਕੋਈ ਸਾਈਪ੍ਰੈਸ ਦੇ ਵਿੱਚ ਈਜ਼ੀਲੀ ਟੈਸਟ ਆਪਣਾ ਕਾਰ ਦਾ, ਸਕੂਟਰੀ ਦਾ ਈਜ਼ੀਲੀ ਬਣਾ ਸਕਦੇ ਸੀ। ਕਿੰਨੇ ਭਰਾਵਾਂ ਨੇ ਲਾਇਸੈਂਸ ਬਣਾਏ ਆ ਸਾਈਪ੍ਰੈਸ ਤੋਂ, ਔਰ ਸਾਰੇ ਪੂਰੇ ਯੂਰਪ ਦੇ ਵਿੱਚ ਵੈਲਿਡ ਹੁੰਦੇ ਸੀ, ਜਦ ਕਿ ਹੋਰ ਯੂਰਪੀਅਨ ਕੰਟਰੀਆਂ ਤੋਂ ਸਭ ਤੋਂ ਈਜ਼ੀ ਇੱਥੇ ਦਾ ਰਸਤਾ ਸੀਗਾ। ਉਹ ਵੀ ਤੁਹਾਨੂੰ ਪਤਾ ਕਿ ਹੁਣ ਦਿਨ ਪਰ ਦਿਨ ਸਖਤ ਹੁੰਦਾ, ਉਹ ਵੀ ਕਿਹਦੀ ਆਪਣੀ ਵਜ੍ਹਾ ਤੋਂ। ਸੋ ਹੱਥ ਬੰਨ੍ਹ ਕੇ ਬੇਨਤੀ ਕਰਦਾ ਮੇਰਾ ਵੀਰ, ਐਦਾਂ ਦੀਆਂ ਗਲਤੀਆਂ ਨਾ ਕਰੋ ਕਿ ਹੋਰ ਨੂੰ ਕੋਈ ਕਿਸੇ ਨੂੰ ਪ੍ਰੋਬਲਮ ਆਵੇ ਤੇ ਆਪਣਾ ਪੰਜਾਬੀਆਂ ਦਾ ਨਾਂ ਬਦਨਾਮ ਹੋਵੇ। ਤੇ ਗੱਲ ਇੱਥੇ ਤੱਕ ਪਹੁੰਚ ਗਈ ਕਿ ਆਪਣੇ ਗੁਰਦੁਆਰਾ ਸਾਹਿਬ ਤੱਕ ਪਹੁੰਚ ਗਈ। ਸੋ ਹੁਣ ਤਾਂ ਤੁਹਾਨੂੰ ਰੁਕ ਜਾਣਾ ਚਾਹੀਦਾ। ਬਾਕੀ ਬਹੁਤ ਲੋਕ ਇਹਦੇ ਬਾਰੇ ਕੀ ਕਹਿਣਗੇ ਕੀ ਨਹੀਂ ਕਹਿਣਗੇ, ਪਰ ਬਹੁਤ ਲੋਕਾਂ ਦੀ ਹੁਣ ਰਾਏ ਹੋਏਗੀ ਇਸ ਵੀਡੀਓ ਦੇ ਬਾਰੇ 'ਚ। ਤੁਸੀਂ ਆਪਣੀ ਰਾਏ ਜ਼ਰੂਰ ਲਿਖਣੀ ਆ, ਜ਼ਰੂਰ ਕਮੈਂਟ ਕਰਨਾ ਤੁਸੀਂ ਕੀ ਸੋਚਦੇ ਆ। ਦੋਨੋਂ ਤਰ੍ਹਾਂ ਦੇ ਕਮੈਂਟ ਆਉਣਗੇ, ਮੈਨੂੰ ਪਤਾ, ਨੈਗੇਟਿਵ ਵੀ ਤੇ ਪੋਜ਼ਿਟਿਵ, ਪਰ ਜ਼ਰੂਰ ਦਿਓ, ਪਤਾ ਲੱਗ ਸਕੇ ਕਿ ਤੁਹਾਡੇ ਦਿਲ ਦੇ ਵਿੱਚ ਯਾਰ ਤੁਸੀਂ ਕੀ ਸੋਚ ਰਹੇ ਹੋ ਇਸ ਘਟਨਾ ਦੇ ਬਾਰੇ 'ਚ। ਜ਼ਰੂਰ ਜ਼ਰੂਰ ਕਮੈਂਟ ਕਰਿਓ, ਵੀਡੀਓ ਜ਼ਿਆਦਾ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਹਾਡਾ ਆਪਣਾ ਚੈਨਲ ਆ। Thank you.